ਜਿਹੜੇ ਲੋਕ ਆਪਣੇ ਗੁੱਟ ਤੇ ਘੜੀਆਂ ਲਗਾ ਕੇ ਘੁੰਮਦੇ ਨੇ, ਜਿਨ੍ਹਾਂ ਨੂੰ ਘੜੀ ਪਾਉਣ ਦਾ ਕਾਫੀ ਸ਼ੌਂਕ ਹੁੰਦਾ ਹੈ, ਕੀ ਉਹਨਾਂ ਨੇ ਕਦੀ ਸੋਚਿਆ ਹੈ ਇਹੀ ਘੜੀ ਤੁਹਾਨੂੰ ਪੈਸੇ ਕਮਾ ਕੇ ਦੇ ਸਕਦੀ ਹੈ? ਜੀ ਹਾਂ, ਇਹ ਘੜੀ ਤੁਹਾਨੂੰ ਪੈਸੇ ਕਮਾ ਕੇ ਦੇ ਸਕਦੀ ਹੈ। ਪਰ ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਆਖਿਰਕਾਰ ਅਜਿਹਾ ਕਿਵੇਂ ਹੋ ਸਕਦਾ ਹੈ, ਤੇ ਅੱਜ ਦੇ ਇਸ ਖਾਸ ਵੀਡੀਓ ਦੇ ਵਿੱਚ ਤੁਹਾਨੂੰ ਇਹੀ ਦੱਸਾਂਗੇ ਕਿ ਘੜੀ ਅਸੀਂ ਗੁੱਟ ਤੇ ਲਗਾਉਣ ਦੇ ਤਾਂ ਸ਼ੌਂਕ ਕਾਫੀ ਜ਼ਿਆਦਾ ਰੱਖਦੇ ਹਾਂ, ਪਰ ਇਸ ਤੋਂ ਇਲਾਵਾ ਇਹ ਘੜੀ ਸਾਡੇ ਲਈ ਮੁਨਾਫੇ ਵਾਲੀ ਵੀ ਸਾਬਿਤ ਹੋ ਸਕਦੀ ਹੈ। ਇਹ ਘੜੀ ਸਾਨੂੰ ਪੈਸੇ ਕਮਾ ਕੇ ਵੀ ਦੇ ਸਕਦੀ ਹੈ। ਇੱਕ ਘੜੀ ਦੁਨੀਆ ਦੇ ਵਿੱਚ ਅਜਿਹੀ ਹੈ ਜਿਸ ਦੀ ਕਿ ਕੀਮਤ ਹਰ ਸਾਲ ਜ਼ਮੀਨ ਦੇ ਵਾਂਗ ਵੱਧਦੀ ਰਹਿੰਦੀ ਹੈ। ਜਿਵੇਂ ਜ਼ਮੀਨ ਦੀ ਕੀਮਤ ਵੱਧਦੀ ਹੀ ਰਹਿੰਦੀ ਹੈ, ਉਸ ਤਰੀਕੇ ਇਸ ਘੜੀ ਦੀ ਵੀ ਕੀਮਤ ਸਮੇਂ-ਸਮੇਂ ਤੇ ਵੱਧਦੀ ਰਹਿੰਦੀ ਹੈ। ਪਰ ਤੁਸੀਂ ਇਹ ਸੁਣ ਕੇ ਹੈਰਾਨ ਜ਼ਰੂਰ ਹੋਏ ਹੋਵੋਗੇ ਕਿ ਆਖਿਰਕਾਰ ਅਜਿਹੀ ਕਿਹੜੀ ਘੜੀ ਹੈ, ਤੇ ਅੱਜ ਦੀ ਇਸ ਖਾਸ ਵੀਡੀਓ ਦੇ ਵਿੱਚ ਤੁਹਾਨੂੰ ਇਸੇ ਦੇ ਬਾਰੇ ਜਾਣਕਾਰੀ ਦੇਵਾਂਗੇ। ਤੇ ਇਸ ਤੋਂ ਇਲਾਵਾ ਇੱਕ ਹੋਰ ਗੱਲ ਆਪਾਂ ਕਰਾਂਗੇ, ਇੰਡੀਆ ਦਾ ਸਭ ਤੋਂ ਅਮੀਰ ਭਿਖਾਰੀ ਜਿਸ ਦੀ ਕਿ ਨੈਟ ਵਰਥ 7 ਕਰੋੜ ਰੁਪਏ ਹੈ। ਇਹ ਭਿਖਾਰੀ ਭੀਖ ਮੰਗ ਕੇ ਆਪਣਾ ਗੁਜ਼ਾਰਾ ਕਰਦਾ ਹੈ ਤੇ ਕਾਫੀ ਜ਼ਿਆਦਾ ਪੈਸਾ ਇਸਨੇ ਜੋੜ ਕੇ ਰੱਖਿਆ ਹੋਇਆ ਹੈ। ਭੀਖ ਮੰਗਣ ਦੇ ਸਿਰ ਤੇ ਹੀ ਅੱਜ ਇਹ ਆਪਣੀ ਨੈਟ ਵਰਥ 7 ਕਰੋੜ ਰੁਪਇਆ ਕਰੀ ਬੈਠਾ ਹੈ। ਤੇ ਹੁਣ ਗੱਲਾਂ ਦੀ ਸ਼ੁਰੂਆਤ ਕੀਤੀ ਜਾਵੇ ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਉਸ ਘੜੀ ਦੀ ਜਿਸ ਦੀ ਕਿ ਜ਼ਮੀਨ ਵਾਂਗ ਕੀਮਤ ਵੱਧਦੀ ਹੈ। ਤੁਸੀਂ ਜ਼ਿੰਦਗੀ ਦੇ ਵਿੱਚ ਘੜੀਆਂ ਤੇ ਬਹੁਤ ਲਗਾਈਆਂ ਹੋਣਗੀਆਂ, ਪਰ ਕਦੇ ਇਹ ਸੋਚਿਆ ਹੈ ਕਿ ਇਹ ਘੜੀ ਅਜਿਹੀ ਵੀ ਹੋ ਸਕਦੀ ਹੈ ਜਿਹੜੀ ਕਿ ਤੁਹਾਨੂੰ ਪੈਸੇ ਬਣਾ ਕੇ ਦੇਵੇ? ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ Rolex ਘੜੀਆਂ ਦੀ, ਜਿਨ੍ਹਾਂ ਦੀ ਕੀਮਤ 14 ਲੱਖ ਦੇ ਕਰੀਬ ਹੈ। ਸੋ ਇਹ ਪੈਸੇ ਘੜੀਆਂ ਤੇ ਜਦ ਤੁਸੀਂ ਖਰਚਦੇ ਹੋ ਤੇ ਤੁਹਾਨੂੰ ਲੱਗਦਾ ਹੈ ਕਿ ਇਹ ਵੇਸਟੇਜ ਆਫ ਮਨੀ ਹੋਵੇਗਾ, ਕਿਉਂਕਿ ਇੰਨੀ ਜ਼ਿਆਦਾ ਕੀਮਤ ਵਾਲੀ ਘੜੀ ਕੋਈ ਕੋਈ ਹੀ ਅਫੋਰਡ ਕਰ ਸਕਦਾ ਹੈ। ਪਰ ਇਹ ਜਿਹੜੀਆਂ ਘੜੀਆਂ ਨੇ, ਇਹ ਘੜੀ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਪੈਸੇ ਬਣਾ ਕੇ ਵੀ ਦੇ ਸਕਦੀ ਹੈ। ਪਹਿਲੇ ਸਮੇਂ ਦੀ ਗੱਲ ਕਰੀਏ ਤੇ ਪਹਿਲੇ ਸਮਿਆਂ ਦੇ ਵਿੱਚ ਘੜੀਆਂ ਬਣਦੀਆਂ ਸੀ ਜਿਨ੍ਹਾਂ ਨੂੰ ਕਿ ਜੇਬਾਂ ਦੇ ਵਿੱਚ ਰੱਖਿਆ ਜਾਂਦਾ ਸੀ, ਪਰ ਉਸ ਤੋਂ ਬਾਅਦ ਘੜੀ ਬਣਨ ਲੱਗੀ ਜਿਹੜੀ ਕਿ ਹੱਥ ਤੇ ਪਾਈ ਜਾਂਦੀ ਸੀ, ਤੇ ਇਹ ਘੜੀ ਸਭ ਤੋਂ ਪਹਿਲਾਂ Rolex ਦੇ ਵੱਲੋਂ ਬਣਾਈ ਗਈ। ਇਹਨਾਂ Watches ਦੇ ਵਿੱਚ ਹੁੰਦਾ ਹੈ ਪਿਓਰ ਗੋਲਡ ਤੇ ਡਾਇਮੰਡ, ਜਿਸ ਕਾਰਨ ਇਹਨਾਂ ਦੀ ਵੈਲਿਊ ਦਿਨੋਂ ਦਿਨ ਗਰੋ ਹੁੰਦੀ ਰਹਿੰਦੀ ਹੈ ਤੇ ਇਹਨਾਂ ਦੀ ਕੀਮਤ ਵੀ ਲੱਖਾਂ ਦੇ ਵਿੱਚ ਹੁੰਦੀ ਹੈ। ਤੇ ਜੇ ਅਸੀਂ ਗੱਲ ਕਰੀਏ ਇਸ ਘੜੀ ਦੀ, ਤੇ ਕਿਹਾ ਜਾਂਦਾ ਹੈ ਕਿ ਇਹ ਘੜੀ ਜੇ ਤੁਸੀਂ ਖਰੀਦਣੀ ਹੋਵੇ ਤੇ ਤੁਹਾਨੂੰ 1.5 ਸਾਲ ਦੇ ਅੰਦਰ ਇਹ ਘੜੀ ਮਿਲੇਗੀ, ਯਾਨੀ ਕਿ ਜੇ ਤੁਸੀਂ ਅੱਜ ਘੜੀ ਬੁੱਕ ਕਰਾਓਗੇ ਤੇ ਤੁਹਾਨੂੰ 1.5 ਸਾਲ ਬਾਅਦ ਇਹ ਘੜੀ ਮਿਲੇਗੀ। ਤੁਹਾਨੂੰ ਪਹਿਲਾਂ ਹੀ ਇਸ ਘੜੀ ਦੀ ਬੁਕਿੰਗ ਕਰਵਾਉਣੀ ਪਵੇਗੀ, ਜਿਸ ਦਾ ਵੇਟਿੰਗ ਪੀਰੀਅਡ ਹੋਵੇਗਾ 1 ਤੋਂ 1.5 ਸਾਲ ਦਾ। ਸੋ ਗੂਗਲ ਦੇ ਹਿਸਾਬ ਦੇ ਨਾਲ ਇਸ ਘੜੀ ਦੇ ਰੇਟ ਹਰ ਸਾਲ 7 ਤੋਂ 8% ਵੱਧਦੇ ਨੇ। ਮਤਲਬ ਕਿ ਜੇ ਤੁਸੀਂ ਇਸ ਘੜੀ ਨੂੰ 10 ਸਾਲ ਪਾ ਕੇ ਫਿਰ ਵੇਚ ਦਵੋ ਤਾਂ ਵੀ ਤੁਸੀਂ 25 ਤੋਂ 30 ਲੱਖ ਦੀ ਕਮਾਈ ਕਰ ਸਕਦੇ ਹੋ, ਕਿਉਂਕਿ ਇੰਨੇ ਪੈਸਿਆਂ ਦੇ ਵਿੱਚ ਇੱਕ ਘੜੀ ਜਿਹੜੀ ਹੈ ਉਹ ਵਿਕ ਸਕਦੀ ਹੈ ਤੇ ਤੁਹਾਨੂੰ ਮੁਨਾਫਾ 10 ਤੋਂ 15 ਲੱਖ ਦਾ ਹੋ ਸਕਦਾ। ਸੋ ਜੇ ਤੁਸੀਂ ਵੀ ਇਹ ਘੜੀ ਨੂੰ ਖਰੀਦਣ ਦੇ ਬਾਰੇ ਸੋਚ ਰਹੇ ਹੋ ਤਾਂ ਕੁਝ ਹੋਰ ਗੱਲਾਂ ਵੀ ਨੇ ਕਿ ਜੇ ਘੜੀ ਨੂੰ ਬਾਅਦ ਦੇ ਵਿੱਚ ਵੇਚਣਾ ਹੋਇਆ ਤੇ ਘੜੀ ਦੇ ਉੱਤੇ ਕੋਈ ਵੀ ਸਕ੍ਰੈਚ ਨਹੀਂ ਪਿਆ ਹੋਣਾ ਚਾਹੀਦਾ, ਘੜੀ ਦੀ ਸਕਰੀਨ ਜਿਹੜੀ ਹੈ ਉਹ ਟੁੱਟੀ ਨਹੀਂ ਹੋਣੀ ਚਾਹੀਦੀ। ਜੇਕਰ ਅਜਿਹਾ ਕੁਝ ਵੀ ਹੋਵੇਗਾ ਤੇ ਇਹ ਘੜੀ ਬਿਲਕੁਲ ਵੀ ਨਹੀਂ ਮਿਲੇਗੀ। ਤੇ ਜੇਕਰ ਕਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਘੜੀ ਖਰੀਦਣੀ ਹੋਵੇ ਤੇ ਘੜੀ ਨੂੰ ਕਾਫੀ ਸਹੀ ਤਰੀਕੇ ਦੇ ਨਾਲ ਜਿਹੜਾ ਉਸਦਾ ਇਸਤੇਮਾਲ ਕਰਨਾ ਪਵੇਗਾ, ਉਸ ਨੂੰ ਸੰਭਾਲ ਕੇ ਰੱਖਣਾ ਪਵੇਗਾ, ਸੰਭਾਲ ਜਿਹੜੀ ਉਸ ਘੜੀ ਦੀ ਕਰਨੀ ਪਵੇਗੀ, ਕਿਉਂਕਿ ਜੇਕਰ ਉਹ ਥੋੜੀ ਜਿਹੀ ਵੀ ਖਰਾਬ ਹੋ ਗਈ ਤੇ ਬਾਅਦ ਦੇ ਵਿੱਚ ਉਹ ਘੜੀ ਬਿਲਕੁਲ ਵੀ ਨਹੀਂ ਜਿਹੜੀ ਹੈ ਵਿਕੇਗੀ ਤੇ ਤੁਹਾਨੂੰ ਉਹ ਘੜੀ ਜਿਹੜੀ ਹੈ ਉਸ ਦੇ ਉੱਤੇ ਕੋਈ ਵੀ ਮੁਨਾਫਾ, ਕੋਈ ਵੀ ਪੈਸਾ ਜਿਹੜਾ ਹੈ ਉਹ ਨਹੀਂ ਮਿਲੇਗਾ। ਤੇ ਕਈ ਲੋਕ ਅਜਿਹੇ ਹੀ ਨੇ ਜਿਹੜੇ ਕਿ ਘੜੀ ਦੇ ਵਿੱਚ ਇਨਵੈਸਟਮੈਂਟ ਵੀ ਕਰ ਲੈਂਦੇ ਨੇ, ਖਰੀਦਦੇ ਨੇ, ਬਾਅਦ ਦੇ ਵਿੱਚ ਕੁਝ ਸਮਾਂ ਉਹਨਾਂ ਨੇ ਪਾਉਣੀ ਹੁੰਦੀ ਹੈ, ਆਪਣਾ ਚਾਅ ਜਿਹੜਾ ਉਹ ਪੂਰਾ ਕਰ ਲੈਂਦੇ ਨੇ ਤੇ ਬਾਅਦ ਦੇ ਵਿੱਚ ਇਸ ਘੜੀ ਨੂੰ ਵੇਚ ਦਿੰਦੇ ਨੇ। ਤੇ ਹੁਣ ਦੂਸਰੇ ਨੰਬਰ ਤੇ ਗੱਲ ਕਰਦੇ ਹਾਂ ਇੰਡੀਆ ਦੇ ਸਭ ਤੋਂ ਅਮੀਰ ਭਿਖਾਰੀ ਦੀ, ਜਿਸ ਦੀ ਕਿ ਨੈਟ ਵਰਥ 7 ਕਰੋੜ ਰੁਪਏ ਹੈ। ਜੀ ਹਾਂ, 7 ਕਰੋੜ ਰੁਪਏ ਸਾਲਾਨਾ ਇਹ ਵਿਅਕਤੀ ਕਮਾ ਰਿਹਾ ਹੈ, ਉਹ ਵੀ ਸਿਰਫ ਭੀਖ ਦੇ ਸਿਰ ਤੇ। ਤੇ ਇਸ ਵਿਅਕਤੀ ਨੇ ਖੁਦ ਕੁਝ ਗੱਲਾਂ ਅਜਿਹੀਆਂ ਦੱਸੀਆਂ ਨੇ ਕਿ ਜਦ ਇਸਨੇ ਭੀਖ ਮੰਗਣੀ ਸ਼ੁਰੂ ਕੀਤੀ ਸੀ ਤੇ ਇੱਕ ਮਹੀਨੇ ਦੇ ਵਿੱਚ 70 ਤੋਂ 75 ਹਜ਼ਾਰ ਰੁਪਏ ਕਮਾ ਲੈਂਦਾ ਸੀ। ਇਸ ਦੇ ਨਾਮ ਦੀ ਗੱਲ ਕਰੀਏ ਤਾਂ ਭਰਤ ਜੈਨ ਇਸ ਦਾ ਨਾਮ ਹੈ, ਜਿਸ ਨੂੰ ਕਿ ਤੁਸੀਂ ਗੂਗਲ ਤੇ ਜਾ ਕੇ ਵੀ ਸਰਚ ਕਰ ਸਕਦੇ ਹੋ ਤੇ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਇਹ ਇੰਡੀਆ ਹੀ ਨਹੀਂ ਬਲਕਿ ਪੂਰੇ ਵਰਲਡ ਦਾ ਸਭ ਤੋਂ ਅਮੀਰ ਭਿਖਾਰੀ ਮੰਨਿਆ ਗਿਆ ਹੈ। ਇੰਡੀਆ ਦੇ ਵਿੱਚ ਅਜਿਹੇ ਬਹੁਤ ਲੋਕ ਨੇ ਜਿਹੜੇ ਕਿ ਮੋਸਟਲੀ ਆਪਣੇ ਕੰਮ ਤੇ ਸਵੇਰ ਨੂੰ ਚਲੇ ਜਾਂਦੇ ਨੇ, ਸ਼ਾਮ ਨੂੰ ਘਰ ਵਾਪਸ ਆ ਜਾਂਦੇ ਨੇ, ਪਰ ਫਿਰ ਵੀ ਉਹਨਾਂ ਦੇ ਅਕਾਊਂਟਾਂ ਦੇ ਵਿੱਚ ਪੈਸੇ ਬਹੁਤ ਘੱਟ ਹੁੰਦੇ ਨੇ। ਪਰ ਉਹਨਾਂ ਨੂੰ ਸਮਾਜ ਦੇ ਵਿੱਚ ਇੱਜ਼ਤ ਮਿਲੀ ਹੁੰਦੀ ਹੈ ਕਿ ਇੱਕ ਵਧੀਆ ਨੌਕਰੀ ਇਹ ਸ਼ਖਸ ਕਰ ਰਿਹਾ ਹੈ ਤੇ ਕਮਾਈ ਕਰ ਰਿਹਾ ਹੈ। ਪਰ ਜੇਕਰ ਹੁਣ ਇੰਡੀਆ ਦੇ ਇਸ ਭਿਖਾਰੀ ਭਰਤ ਜੈਨ ਦੀ ਗੱਲ ਕੀਤੀ ਜਾਵੇ, ਉਸ ਦੀ ਨੈਟ ਵਰਥ 7 ਕਰੋੜ ਰੁਪਏ ਹੈ, ਜਿਸ ਦੇ ਕੋਲ 2 BHK ਤੇ 3 BHK ਦੇ ਫਲੈਟ ਨੇ, ਉਹ ਵੀ ਬੰਬੇ ਦੇ ਵਿੱਚ। ਅਸੀਂ ਗੱਲ ਕਰ ਰਹੇ ਹਾਂ ਭਰਤ ਜੈਨ ਦੀ, ਤਾਂ ਇਸ ਦੇ ਨਾਲ ਹੀ ਦੱਸਿਆ ਗਿਆ ਹੈ ਕਿ ਜਦ ਇਸਨੇ ਭੀਖ ਮੰਗਣੀ ਸ਼ੁਰੂ ਕੀਤੀ ਸੀ ਤੇ 70 ਤੋਂ 75 ਹਜ਼ਾਰ ਇਹ ਮਹੀਨੇ ਦਾ ਪੈਸਾ ਕਮਾ ਰਿਹਾ ਸੀ। ਫਿਰ ਹੌਲੀ-ਹੌਲੀ ਇਸ ਦੀ ਤਰੱਕੀ ਹੁੰਦੀ ਰਹੀ ਤੇ ਭਿਖਾਰੀਆਂ ਦੇ ਖਰਚੇ ਵੀ ਘੱਟ ਹੁੰਦੇ ਨੇ, ਉਸ ਦਾ ਲਾਈਫ ਸਟਾਈਲ ਬਿਲਕੁਲ ਜ਼ੀਰੋ ਹੁੰਦਾ ਹੈ ਤੇ ਕਿਸੇ ਵੀ ਚੀਜ਼ ਦੇ ਉੱਤੇ ਖਰਚ ਨਹੀਂ ਸੀ ਆਂਦਾ। ਮੀਡੀਅਮ ਲੋਕ ਲੱਖਾਂ ਕਮਾ ਲੈਂਦੇ ਨੇ, ਮੰਨ ਲਓ ਕਿ 2 ਲੱਖ ਕੋਈ ਸੈਲਰੀ ਲੈ ਰਿਹਾ ਹੈ, ਪਰ ਉਹਨਾਂ ਦੇ ਖਰਚੇ ਇੰਨੇ ਜ਼ਿਆਦਾ ਹੋ ਜਾਂਦੇ ਨੇ ਕਿ ਉਹਨਾਂ ਦੇ ਕੋਲ ਕੋਈ ਵੀ ਪੈਸਾ ਨਹੀਂ ਬਚਦਾ। ਤੇ ਦੂਸਰੇ ਪਾਸੇ ਭਿਖਾਰੀ ਹੈ ਜਿਹੜਾ ਕਿ ਕਮਾਈ ਕਰ ਰਿਹਾ ਹੈ, ਪਰ ਉਸਦਾ ਲਾਈਫ ਸਟਾਈਲ ਜ਼ੀਰੋ ਹੈ, ਜਿਸ ਕਾਰਨ ਉਹਨੂੰ ਵਾਧੂ ਖਰਚੇ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਤੇ ਹੁਣ ਜੇ ਭਰਤ ਜੈਨ ਦੀ ਗੱਲ ਕਰੀਏ, ਇਸ ਦੇ ਕੋਲ 2 ਫਲੈਟ ਨੇ ਮੁੰਬਈ ਦੇ ਵਿੱਚ, ਜਿਨ੍ਹਾਂ ਦੀ ਕੀਮਤ 1.5 ਕਰੋੜ ਦੇ ਕਰੀਬ ਦੱਸੀ ਜਾਂਦੀ ਹੈ। ਤੇ ਇਸ ਦੇ ਨਾਲ ਹੀ ਦੁਕਾਨਾਂ ਵੀ ਨੇ ਜਿੱਥੋਂ ਦੀ ਕਿ ਇਹਨੂੰ ਰੈਂਟਲ ਇਨਕਮ ਆਉਂਦੀ ਹੈ, ਹਰ ਮਹੀਨੇ ਰੈਂਟ ਉਹਨਾਂ ਦੁਕਾਨਾਂ ਦਾ ਆਉਂਦਾ ਹੈ ਤੇ ਇਹਦੀ ਕਮਾਈ ਚੰਗੀ ਹੋ ਜਾਂਦੀ ਹੈ। ਤੇ ਕਈ ਵਾਰ ਰਿਸ਼ਤੇਦਾਰਾਂ ਦੇ ਵੱਲੋਂ, ਘਰਦਿਆਂ ਦੇ ਵੱਲੋਂ ਇਹ ਵੀ ਕਹਿ ਦਿੱਤਾ ਜਾਂਦਾ ਹੈ ਕਿ ਤੂੰ ਕਾਫੀ ਪੈਸਾ ਜੋੜ ਲਿਆ ਹੈ ਤੇ ਹੁਣ ਭੀਖ ਮੰਗਣੀ ਛੱਡ ਦੇ, ਪਰ ਇਸ ਦੇ ਵੱਲੋਂ ਅਕਸਰ ਇਹੀ ਜਵਾਬ ਦਿੱਤਾ ਜਾਂਦਾ ਹੈ ਕਿ ਉਹ ਭੀਖ ਮੰਗਣੀ ਕਦੇ ਵੀ ਨਹੀਂ ਛੱਡੇਗਾ, ਕਿਉਂਕਿ ਉਸ ਨੂੰ ਪਤਾ ਹੈ ਕਿ ਇਸ ਦੇ ਵਿੱਚ ਕਿੰਨੀ ਪੋਟੈਂਸ਼ੀਅਲ ਹੈ। ਜੇ ਅਸੀਂ ਸੈਂਟਰਲ ਲੈਵਲ ਦੀ ਗੱਲ ਕਰੀਏ ਤਾਂ ਪਤਾ ਲੱਗਾ ਹੈ ਕਿ ਕੋਈ ਵੀ ਅਜਿਹਾ ਕਾਨੂੰਨ ਨਹੀਂ ਬਣਿਆ ਹੋਇਆ ਜੋ ਕਿ ਕਿਸੇ ਨੂੰ ਵੀ ਭੀਖ ਮੰਗਣ ਤੋਂ ਰੋਕ ਸਕੇ, ਪਰ ਸਟੇਟ ਲੈਵਲ ਤੇ ਕੁਝ ਲਾਅ ਅਜਿਹੇ ਬਣਾ ਲਏ ਗਏ ਨੇ ਜਿਨ੍ਹਾਂ ਦੇ ਵਿੱਚ ਕਿ Bombay Prevention of ਬੈਗਿੰਗ ਐਕਟ 1959 ਹੈ। ਸੋ ਇਹਦੇ ਵਿੱਚ ਜਿਹੜੇ ਭਿਖਾਰੀ ਹੁੰਦੇ ਨੇ, ਉਹਨਾਂ ਨੂੰ ਇਸ ਤਰ੍ਹਾਂ ਡਿਫਾਈਨ ਕੀਤਾ ਗਿਆ ਹੈ ਕਿ ਜੇਕਰ ਸੜਕ ਤੇ ਕੋਈ ਵੀ ਨੱਚ ਗਾ ਕੇ ਜਾਂ ਫਿਰ ਗਾਣਾ ਸੁਣਾ ਕੇ ਜਾਂ ਕੋਈ ਚੀਜ਼ ਵੇਚ ਕੇ ਭੀਖ ਮੰਗਦਾ ਹੈ, ਪੈਸੇ ਕਮਾ ਰਿਹਾ ਹੈ, ਤੇ ਉਸ ਨੂੰ ਭਿਖਾਰੀ ਹੀ ਗਿਣਿਆ ਜਾਵੇਗਾ। ਤੇ ਨਾਲ ਇਹ ਵੀ ਕਿਹਾ ਗਿਆ ਹੈ ਕਿ ਜੇਕਰ ਕੋਈ ਭੀਖ ਮੰਗ ਰਿਹਾ ਹੈ ਤੇ ਪੁਲਿਸ ਉਸ ਨੂੰ ਬਿਨਾਂ ਵਾਰੰਟ ਤੋਂ ਗ੍ਰਿਫਤਾਰ ਵੀ ਕਰ ਸਕਦੀ ਹੈ, ਉਸ ਨੂੰ ਉਸਦੇ ਘਰਦਿਆਂ ਤੋਂ, ਪਰਿਵਾਰ ਤੋਂ ਦੂਰ ਵੀ ਰੱਖਿਆ ਜਾ ਸਕਦਾ ਹੈ ਤੇ ਉਸ ਨੂੰ ਡਿਟੈਂਸ਼ਨ ਸੈਂਟਰ ਦੇ ਵਿੱਚ ਭੇਜ ਕੇ ਉੱਥੇ ਉਸਦੇ ਕੋਲੋਂ ਕੰਮ ਕਰਵਾਇਆ ਜਾਵੇਗਾ। ਪਰ ਜੇਕਰ ਉਹ ਭਿਖਾਰੀ ਕੰਮ ਕਰਨ ਤੋਂ ਮਨਾ ਕਰ ਦਿੰਦਾ ਹੈ ਤੇ ਉਸ ਨੂੰ ਬਾਅਦ ਦੇ ਵਿੱਚ ਜੇਲ੍ਹ ਵੀ ਭੇਜਿਆ ਜਾ ਸਕਦਾ ਹੈ। ਪਰ ਜੇ ਆਪਾਂ ਦਿੱਲੀ ਕੋਰਟ ਦੀ ਗੱਲ ਕਰੀਏ ਤੇ ਦਿੱਲੀ ਕੋਰਟ ਨੇ ਇਸ ਫੈਸਲੇ ਨੂੰ ਜਿਹੜਾ ਹੈ ਉਹ ਬਿਲਕੁਲ ਗਲਤ ਦੱਸਿਆ। ਉਹਨਾਂ ਦਾ ਕਹਿਣਾ ਹੈ ਕਿ ਭਿਖਾਰੀਆਂ ਦੇ ਲਈ ਕੋਈ ਵੀ ਰੂਲ ਨਹੀਂ ਬਣਨਾ ਚਾਹੀਦਾ। ਦਿੱਲੀ ਦੇ ਵਿੱਚ ਅਜਿਹਾ ਕੋਈ ਵੀ ਰੂਲ ਨਹੀਂ ਹੈ। ਜਿਹੜੀ ਦਿੱਲੀ ਦੀ ਕੋਰਟ ਹੈ, ਉਹਨਾਂ ਦਾ ਇਹੀ ਕਹਿਣਾ ਹੈ ਕਿ ਭਿਖਾਰੀ ਜਿਹੜੇ ਨੇ ਉਹ ਮਜਬੂਰੀ ਦੇ ਵਿੱਚ ਭੀਖ ਮੰਗਦੇ ਨੇ ਤੇ ਜੇਕਰ ਉਹ ਭੀਖ ਨਾ ਮੰਗਣਗੇ ਤੇ ਉਹ ਚੋਰੀ ਕਰਨ ਨੂੰ ਮਜਬੂਰ ਹੋਣਗੇ, ਕਿਉਂਕਿ ਉਹਨਾਂ ਨੇ ਆਪਣਾ ਗੁਜ਼ਾਰਾ ਕਰਨਾ ਹੁੰਦਾ ਹੈ, ਰੋਟੀ ਪਾਣੀ ਖਾਣਾ ਹੁੰਦਾ ਹੈ ਤੇ ਜੇਕਰ ਉਹਨਾਂ ਦੇ ਕੋਲ ਕੋਈ ਕੰਮ ਨਹੀਂ ਹੈ, ਇਸੇ ਕਾਰਨ ਉਹ ਮਜਬੂਰ ਹੋਏ ਨੇ ਭੀਖ ਮੰਗਣ ਨੂੰ। ਤੇ ਜੇਕਰ ਉਹਨਾਂ ਨੂੰ ਇਸ ਚੀਜ਼ ਤੋਂ ਵੀ ਰੋਕ ਦਿੱਤਾ ਜਾਵੇ ਤੇ ਬਾਅਦ ਦੇ ਵਿੱਚ ਉਹ ਚੋਰੀਆਂ ਵਰਗੀਆਂ ਵਾਰਦਾਤਾਂ ਨੂੰ ਅੰਜਾਮ ਦੇ ਸਕਦੇ ਨੇ। ਇਸੇ ਦੇ ਲਈ ਦਿੱਲੀ ਦੇ ਵਿੱਚ ਕੋਈ ਵੀ ਐਸਾ ਰੂਲ ਨਹੀਂ ਬਣਾਇਆ ਗਿਆ। ਉੱਥੇ ਜਿਹੜੇ ਭਿਖਾਰੀ ਨੇ ਉਹ ਭੀਖ ਮੰਗ ਸਕਦੇ ਨੇ, ਉਹਨਾਂ ਨੂੰ ਕੋਈ ਵੀ ਮਨਾ ਜਿਹੜਾ ਹੈ ਉਹ ਨਹੀਂ ਕਰਦਾ। ਤੇ ਇਹ ਭਾਰਤ ਦਾ ਭਿਖਾਰੀ ਹੈ ਭਰਤ ਜੈਨ, ਜਿਹੜਾ ਕਿ ਸਿਰਫ ਇੰਡੀਆ ਹੀ ਨਹੀਂ ਬਲਕਿ ਕਹਿੰਦੇ ਨੇ ਕਿ ਵਰਲਡ ਦੇ ਵਿੱਚ ਵੀ ਸਭ ਤੋਂ ਜ਼ਿਆਦਾ ਅਮੀਰ ਭਿਖਾਰੀ ਹੈ, ਜਿਸਨੇ ਕਿ 7 ਕਰੋੜ ਦੀ ਆਪਣੀ ਨੈਟ ਵਰਥ ਕਰ ਲਈ ਹੈ, ਜਿਸਨੇ ਸ਼ੁਰੂ ਤੋਂ ਹੀ ਭੀਖ ਮੰਗੀ ਹੈ। ਸ਼ੁਰੂਆਤੀ ਜਿਹੜਾ ਦਿਨਾਂ ਦੇ ਵਿੱਚ ਮਹੀਨੇ ਦਾ 75,000 ਤੱਕ ਕਮਾ ਲੈਂਦਾ ਸੀ, ਬਾਅਦ ਦੇ ਵਿੱਚ ਇਨਵੈਸਟ ਵੀ ਇਹ ਪੈਸੇ ਕੀਤੇ ਨੇ, ਫਲੈਟ ਖਰੀਦੇ ਨੇ, ਦੁਕਾਨਾਂ ਜਿਹੜੀਆਂ ਉਹ ਖਰੀਦੀਆਂ, ਹੁਣ ਕਿਰਾਏ ਤੇ ਇਹ ਫਲੈਟ ਵੀ ਚੜਾਏ ਹੋਏ ਨੇ, ਦੁਕਾਨਾਂ ਵੀ ਚੜਾਈਆਂ ਹੋਈਆਂ ਨੇ ਤੇ ਇਹਨੂੰ ਰੈਂਟ ਜਿਹੜਾ ਹਰ ਮਹੀਨੇ ਉੱਥੋਂ ਦੀ ਆ ਜਾਂਦਾ ਹੈ ਤੇ ਚੰਗੀ ਕਮਾਈ ਇਹ ਭੀਖ ਦੇ ਜ਼ਰੀਏ ਵੀ ਕਰ ਲੈਂਦਾ ਹੈ, ਕਿਉਂਕਿ ਜਿਹੜੇ ਸਮਾਜ ਦੇ ਵਿੱਚ ਲੋਕ ਨੇ ਉਹ ਤਰਸ ਦੇ ਆਧਾਰ ਤੇ ਜਿਹੜਾ ਉਹਨਾਂ ਨੂੰ ਛੇਤੀ ਤਰਸ ਆ ਜਾਂਦਾ ਹੈ ਤੇ ਭੀਖ ਲੋਕ ਜਲਦੀ ਦੇ ਦਿੰਦੇ ਨੇ। ਬਸ ਇਸੇ ਦੇ ਸਿਰ ਤੇ ਜਿਹੜਾ ਭਰਤ ਜੈਨ ਕਹਿ ਰਿਹਾ ਹੈ ਕਿ ਉਸ ਦੇ ਵੱਲੋਂ ਜਿਹੜਾ ਆਪਣੀ ਨੈਟ ਵਰਥ 7 ਕਰੋੜ ਤੱਕ ਅੱਜ ਪਹੁੰਚਾ ਲਈ ਗਈ ਹੈ ਤੇ ਇੰਡੀਆ ਹੀ ਨਹੀਂ ਬਲਕਿ ਇਸ ਨੂੰ ਵਰਲਡ ਦਾ ਸਭ ਤੋਂ ਅਮੀਰ ਭਿਖਾਰੀ ਵੀ ਕਿਹਾ ਜਾਂਦਾ ਹੈ। ਤੇ ਦੂਸਰੇ ਪਾਸੇ ਜਿੱਥੇ ਆਪਾਂ Rolex Watches, ਇਹਨਾਂ ਘੜੀਆਂ ਦੀ ਗੱਲ ਕੀਤੀ ਹੈ ਤੇ ਇਹ ਘੜੀਆਂ ਖਰੀਦਦੇ ਨੇ ਕਈ ਲੋਕ, ਆਪਣਾ ਚਾਅ 1 ਸਾਲ, 2 ਸਾਲ, 3 ਸਾਲ ਦੇ ਵਿੱਚ ਪੂਰਾ ਕਰ ਲੈਂਦੇ ਨੇ ਤੇ ਬਾਅਦ ਦੇ ਵਿੱਚ ਇਹਨਾਂ ਘੜੀਆਂ ਨੂੰ ਵੇਚ ਦਿੰਦੇ ਨੇ ਮੁਨਾਫੇ ਦੇ ਵਿੱਚ। ਤੇ ਇਹ ਸੀ ਕੁਝ InrerestingFact ਜਿਹੜੇ ਕਿ ਅੱਜ ਤੁਹਾਡੇ ਨਾਲ ਅਸੀਂ ਸਾਂਝੇ ਕੀਤੇ ਹੈ। ਤੁਹਾਨੂੰ ਇਹ ਕਿਵੇਂ ਦੇ ਲੱਗੇ ਹੈ, ਕਮੈਂਟ ਜ਼ਰੂਰ ਕਰਿਓ ਤੇ ਰੋਜ਼ਾਨਾ ਤੁਹਾਡੇ ਨਾਲ ਅਜਿਹੀਆਂ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਤਦ ਤੱਕ ਤੁਸੀਂ ਜੁੜੇ ਰਹੋ Live Punjabi TV ਦੇ ਨਾਲ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.